ਰੇੜਾ ਚਲਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਹੇ ਇੱਕ ਗਰੀਬ ਨੌਜਵਾਨ ਦੀ ਘੋੜੀ ਨੂੰ ਕਿਸੇ ਵੱਲੋਂ ਭੇਦ ਭਰੀ ਹਾਲਤ ਵਿੱਚ ਮਾਰਨ ਦੀ ਖਬਰ ਪ੍ਰਾਪਤ ਹੋਈ ਹੈ। ਗੜਮਲ ਦੇ ਸੁਰਿੰਦਰ ਕੁਮਾਰ ਨੇ ਕਿਹਾ ਕਿ ਉਸਨੇ ਫੜ ਫੜਾ ਕੇ ਨਵੀਂ ਘੋੜੀ ਲਿਆਂਦੀ ਸੀ ਅਤੇ ਟੈਂਕੀ ਲਾਗੇ ਬੰਨ੍ਹੀ ਹੋਈ ਸੀ, ਜਿਸ ਨੂੰ ਕਿਸੇ ਵੱਲੋਂ ਲੱਤ ਬੰਨ੍ਹ ਕੇ ਮਾਰ ਦਿੱਤਾ। ਉਸਨੇ ਜ਼ਿਲ੍ਹਾ ਪ੍ਰਸ਼ਾਸਨ, ਮੰਤਰੀ ਸਾਹਿਬ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਕੇ ਦੋਸ਼ੀਆਂ ਨੂੰ ਫੜਨ ਅਤੇ ਉਸ ਦੀ ਮਾਲੀ ਸਹਾਇਤਾ ਕਰਨ ਦੀ ਮੰਗ ਕੀਤੀ ਹੈ ਤਾਂ ਕਿ ਉਹ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ।
ਮੈਂ ਸੁਰਿੰਦਰ ਕੁਮਾਰ, ਪਿੰਡ ਗੜਮਲ ਦਾ ਰਹਿਣ ਵਾਲਾ ਹਾਂ। ਮੈਂ ਦਸ ਦਿਨ ਪਹਿਲਾਂ ਘੋੜੀ ਲਿਆਂਦੀ ਸੀ ਅਤੇ ਮੈਂ ਬੰਨ੍ਹ ਕੇ ਆਇਆ ਸੀ, ਟੈਂਕੀ ਲਾਗੇ ਬੰਨ੍ਹ ਕੇ ਆਇਆ ਸੀ ਮੈਂ ਗੜਮਲ ਪੰਚਾਇਤ ਦੇ ਵਿੱਚ, ਪੰਚਾਇਤ ਦੀ ਜਗ੍ਹਾ ਦੇ ਵਿੱਚ, ਅਤੇ ਮੈਂ ਦਸ ਵਜੇ ਬੰਨ੍ਹ ਕੇ ਆਇਆ ਸੀ। ਉਸ ਤੋਂ ਬਾਅਦ ਮੈਂ ਸਾਢੇ ਤਿੰਨ ਵਜੇ ਜਾ ਕੇ ਦੇਖਦਾ ਹਾਂ ਵੀ ਕਿਸੇ ਨੇ ਘੋੜੀ ਨੂੰ ਲੱਤਾਂ ਜੁੱਟ ਕੇ ਉਹਨੂੰ ਬੁਰੀ ਤਰ੍ਹਾਂ ਨਾਲ ਉਹਦੀ ਹੱਤਿਆ ਕਰ ਦਿੱਤੀ ਗਈ। ਅਤੇ ਮੈਂ ਮੌਕੇ 'ਤੇ ਪਿੰਡ ਦੇ ਮੋਹਤਬਾਰਾਂ ਨੂੰ ਵੀ ਅਤੇ ਬੁਲਾਇਆ ਅਤੇ ਉਸ ਤੋਂ ਬਾਅਦ ਮੈਂ ਪੁਲਿਸ ਕੋਲ ਵੀ ਗਿਆ, ਪੁਲਿਸ ਵੀ ਆਈ, ਉੱਥੇ ਮੌਕਾ ਦੇਖਿਆ ਪੁਲਿਸ ਨੇ। ਅਤੇ ਮੈਂ ਬੜੀ ਮੁਸ਼ਕਲ ਘੋੜੀ ਲਿਆਂਦੀ ਸੀ, ਲੋਕਾਂ ਕੋਲੋਂ ਕਰਜ਼ਾ ਲੈ ਕੇ, ਲੋਕਾਂ ਕੋਲੋਂ ਕਰਜ਼ਾ ਲੈ ਕੇ ਕ ਅਤੇ ਮੈਂ ਘੋੜੀ ਲਿਆਂਦੀ ਸੀ। ਮੈਂ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਵਾਸਤੇ ਘੋੜੀ ਲਿਆਂਦੀ ਸੀ। ਅਤੇ ਮੈਂ ਸੋਹਣ ਲਾਲ ਦਾ ਪੁੱਤਰ, ਪਿੰਡ ਗੜਮਲ। ਅਤੇ ਮੇਰੀ ਡੀ ਸੀ ਸਾਹਿਬ ਅੱਗੇ ਇਹੀ ਬੇਨਤੀ ਹੈ ਜਾਂ ਐਮ ਐਲ ਏ ਸਾਹਿਬ ਅੱਗੇ ਬੇਨਤੀ ਹੈ ਵੀ ਮੇਰੀ ਮਦਦ ਕੀਤੀ ਜਾਵੇ ਅਤੇ ਦੋਸ਼ੀਆਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।